ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ ਦੋ ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਮੈਂ ਆਮ ਆਦਮੀ ਕਲੀਨਿਕ ਕਾਕੜ ਕਲਾਂ ਦੇ ਵਿੱਚ ਐਜ਼ ਅ ਮੈਡੀਕਲ ਆਫਿਸਰ ਕੰਮ ਕਰ ਰਹੀ ਹਾਂ। ਸਾਡੇ ਕੋਲ ਇੱਥੇ ਐਵਰੇਜ ਸੱਤਰ ਟੂ ਅੱਸੀ ਪੇਸ਼ੈਂਟ ਰੋਜ਼ ਆਪਣਾ ਫ੍ਰੀ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਆਉਂਦੇ ਹਨ ਤੇ ਉਹਨਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਸਾਡੇ ਇੱਥੇ ਫ੍ਰੀ ਦੇ ਵਿੱਚ ਟੈਸਟ ਕੀਤੇ ਜਾਂਦੇ ਹਨ।
ਹੁਣ ਪੰਜਾਬ ਦੇ ਵਿੱਚ ਅੱਠ ਸੌ ਪੰਜਾਹ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ ਸੰਤਾਲੀ ਕਿਸਮਾਂ ਦੇ ਟੈਸਟ ਤੇ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
ਮੇਰੀ ਵਾਟਰ ਸਪੋਰਟਸ ਗੇਮ ਆ ਕੈਕਿੰਗ ਆ। ਮੈਂ ਦੋ ਹਜ਼ਾਰ ਉੱਨੀ ਤੋਂ ਸਟਾਰਟ ਕੀਤੀ ਸੀ ਗੇਮ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਅਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਅਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਅਤੇ ਮੈਨੂੰ ਇਹ ਜੋਬ ਆ ਜਿਹੜੀ ਮੈਰਿਟ ਦੇ ਆਧਾਰ 'ਤੇ ਮਿਲੀ ਹੈਗੀ, ਜਿਵੇਂ ਐਸਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਅਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਸਟ ਨੰਬਰ 'ਤੇ ਰਿਹਾ ਅਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ। ਔਰ ਐਮ ਐਲ ਏ ਮਹਿਲ ਕਲਾਂ ਕੁਲਵੰਤ ਕੁਲਵੰਤ ਸਿੰਘ ਪੰਡੋਰੀ ਜੀ ਦਾ ਮੈਂ ਸ਼ੁਕਰੀਆ ਕਰਦੀ ਹਾਂ। ਜਦੋਂ ਮੈਂ ਬਾਹਰ ਜਾਣਾ ਸੀ ਖੇਡਣ ਇੰਟਰਨੈਸ਼ਨਲ, ਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ।
ਤੇ ਹੁਣ ਵੀ ਜਦੋਂ ਮੈਂ ਚੰਡੀਗੜ੍ਹ ਰਹਿਣ, ਮਤਲਬ ਇੱਕ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿ ਕੇ ਆਈ ਹਾਂ, ਤਾਂ ਇਹਨਾਂ ਨੇ ਮੇਰਾ ਰਹਿਣ ਦਾ ਉੱਥੇ ਬਿਲਕੁਲ ਐਮਐਲਏ ਹੋਸਟਲ ਫ੍ਰੀ ਕਰਵਾਇਆ ਤੇ ਅੱਗੇ ਵੀ ਮੈਨੂੰ ਉਮੀਦ ਆ, ਮੈਨੂੰ ਜਦੋਂ ਵੀ ਜ਼ਰੂਰਤ ਹੋਊਗੀ ਐਮਐਲਏ ਸਾਹਿਬ ਮੇਰੇ ਨਾਲ ਖੜਨਗੇ। ਬਹੁਤ ਬਹੁਤ
ਅੱਜ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਵੀ ਏਡੇ ਵੱਡੇ ਮੁਕਾਮ ਤੇ ਪਹੁੰਚ ਗਏ ਪੰਜਾਬ ਸਰਕਾਰ ਦੇ ਅਹਿਮ?
ਆਫੀਸਰ ਰੈਂਕ ਦੀ ਜੌਬ ਮਿਲਣੀ ਹੈ ਨਾ ਬਹੁਤ ਔਖੀ ਆ ਅੱਜ ਦੇ ਮੁਕਾਮ ਤੇ। ਮਤਲਬ ਮੈਨੂੰ ਮੈਨੂੰ ਇੱਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਮੈਨੂੰ ਜੌਬ ਮਿਲ ਜੇ ਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ, ਤਾਂ ਇਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਹਾਂਜੀ, ਮੇਰੇ ਡੈਡੀ ਟੈਕਸੀ ਡਰਾਈਵਰ ਨੇ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ ਹੀ, ਮੈਨੂੰ ਮਤਲਬ ਮੁੰਡਿਆਂ ਵਾਂਗੂ ਰੱਖਿਆ। ਇੱਕ ਕੁੜੀ ਨੂੰ ਬਾਹਰ ਤੋਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਹਨਾ, ਤਾਂ ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਅੱਜ ਮੈਂ ਇਹਨਾਂ ਦੇ ਉਮੀਦਾਂ ਤੇ ਖਰੀ ਉਤਰੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ ਤੇ ਪਿੰਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਫਖਰ ਮਹਿਸੂਸ ਹੋ ਰਿਹਾ ਵੀ ਸਾਡੇ ਪਿੰਡ ਦੀ ਪਹਿਲੀ ਕੁੜੀ ਆ ਵੀ ਜਿਹੜੇ ਆਫੀਸਰ ਰੈਂਕ ਦੀ ਜੌਬ ਲੈ ਕੇ ਆਈ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਪਲੇਅਰਾਂ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਪਲੇਅਰਾਂ ਨੂੰ ਨਹੀਂ ਸੀ ਜੌਬਸ ਮਿਲਦੀਆਂ ਇੱਦਾਂ, ਹਨਾ, ਬਿਨਾਂ ਪੈਸਾ ਪੂਸਾ ਸ਼ਾਇਦ ਹੁੰਦਾ ਸੀਗਾ, ਤੇ ਚਲੋ ਇਹਨਾਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਨੂੰ ਜੌਬ ਦਿੱਤੀ ਹੈਗੀ। ਅੱਗੇ ਵੀ ਮੈਂ ਚਾਹੁੰਦੀ ਹਾਂ ਵੀ ਮਾਨ ਸਰਕਾਰ ਦੀ ਹੀ ਸਰਕਾਰ ਆਵੇ ਤਾਂ ਇੱਦਾਂ ਹੀ ਪਲੇਅਰਾਂ ਨੂੰ ਅੱਗੇ ਲੈ ਕੇ ਆ, ਕਿਉਂਕਿ ਹੁਣ ਨੈਸ਼ਨਲ ਤੇ ਇਹਨਾਂ ਨੇ ਪੈਸੇ ਵਧਾ ਰੱਖੇ ਨੇ, ਇੱਕ ਇੱਕ ਲੱਖ ਰੁਪਇਆ ਨੈਸ਼ਨਲ ਤੇ ਮਿਲਦਾ ਆ ਤੇ ਮੈਨੂੰ ਪਹਿਲਾਂ ਵੀ ਪੰਜ ਲੱਖ ਰੁਪਇਆ ਮਿਲਿਆ ਸੀ ਖੇਡਾਂ 'ਚੋਂ ਤੇ ਹੁਣ ਵੀ ਮੇਰਾ ਦਸ ਬਾਰਾਂ ਲੱਖ ਰੁਪਇਆ ਬਣਿਆ ਹੋਇਆ ਗਾ ਤੇ ਇੱਦਾਂ ਹੀ ਸਰਕਾਰ ਵਧੀਆ ਢੰਗ ਨਾਲ ਤਰੀ- ਕੰਮ ਕਰਦੀ ਰਹੇ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਜੌਬ ਦਿੱਤੀ।
ਮਾਨਯੋਗ ਮੁੱਖ ਮੰਤਰੀ ਸਾਡੇ ਪੰਜਾਬ ਜੋ ਅੱਜ ਸਾਨੂੰ ਮਾਣ ਦਿੱਤਾ, ਇਹ ਲੜਕੀ ਨੂੰ ਅੱਜ ਕਿਸੇ ਮੁਕਾਮ ਤੇ ਲੇਬਰ ਇੰਸਪੈਕਟਰ ਬਣਾ ਕੇ ਗ੍ਰੇਡ ਪਹਿਲੀ ਚ ਜੋ ਅੱਜ ਮਾਣ ਕਰਿਆ, ਸਾਡੇ ਪਿੰਡ ਦਾ ਬਹੁਤ ਉੱਚਾ ਮਾਣ ਹੋਇਆ। ਐਮਐਲਏ ਸਾਡੇ ਹਲਕੇ ਦੇ ਪੰਡੋਰੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਲੰਬੜਦਾਰਾਂ ਬੰਨਿਓ ਔਰ ਪਿੰਡ ਦੀ ਪੰਚਾਇਤ ਬੰਨਿਓ ਜੀ ਆਇਆਂ ਕਹਿਣਾ ਤੁਹਾਨੂੰ, ਸਾਡੇ ਪੰਡੋਰੀ ਸਾਹਿਬ ਨੂੰ, ਜਿਹੜੇ ਆ ਕੇ ਇਸ ਬੱਚੀ ਨੂੰ ਮਾਣ ਦਿੱਤਾ। ਮੈਂ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਖੇਡਾਂ, ਉਹਨੂੰ ਬਹੁਤ ਤਰਜੀਹ ਦਿੰਦਾ। ਇਹ ਲੜਕੀਆਂ ਨੇ ਜੋ ਅੱਜ ਭਰੂਣ ਹੱਤਿਆ ਕਰ ਰਹੇ ਸੀ ਜੋ ਲੋਕ, ਅੱਜ ਸਾਡੀਆਂ ਲੜਕੀਆਂ ਨੇ ਮਾਣ ਉੱਚਾ ਕਰਿਆ।
ਮੈਂ ਸਰਕਾਰੀ ਹਾਈ ਸਕੂਲ ਵਜੀਦ ਕੇ ਖੁਰਦ ਵਿੱਚ ਪੜ੍ਹਾਉਣੀ ਆ ਜੀ। ਮੇਰੇ ਕੋਲ ਇਹ ਬੇਟੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹੀ ਹੈ। ਬਹੁਤ ਹੀ ਅਹ, ਯਾਨੀ ਸਭ ਤੋਂ ਵੱਡਾ ਗੁਣ ਸੀ ਕਿ ਇਹ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦੀ ਸੀ ਬੇਟੀ। ਅਨੁਸ਼ਾਸਨ ਹੀ ਸਭ ਤੋਂ ਵੱਡੀ ਆਪਣੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ, ਜਿਹਦੇ ਨਾਲ ਆਪਾਂ ਹਰ ਮੰਜ਼ਿਲ ਨੂੰ ਸਰ ਕਰ ਸਕਦੇ ਹਾਂ। ਤੇ ਮਿਹਨਤੀ ਵੀ ਸੀ ਕੁੜੀ ਬਹੁਤ ਵਧੀਆ, ਜਿਵੇਂ ਆਮ ਨਾਰਮਲ ਪਰਿਵਾਰ ਦੀ ਬੱਚੀ ਸੀ ਇਹ। ਤਾਂ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਵੇਂ ਕਰਨਾ ਹੈ। ਤਾਂ ਜਿੰਨੀ ਕੁ ਸਾਡੇ ਕੋਲ ਉਦੋਂ ਗਾਈਡੈਂਸ ਅਸੀਂ ਦੇ ਸਕਦੇ ਸੀ, ਇਹਨੂੰ ਦਿੱਤੀ।
ਸਾਡੇ ਕੋਲ ਇਹ ਬੜੀ ਵਧੀਆ ਸੀ ਕੁੜੀ, ਪਰ ਇਹ ਤੋਂ ਬਾਅਦ ਜਦੋਂ ਇਹ ਪਲੱਸ ਵਨ ਪਲੱਸ ਟੂ ਦੇ ਅੱਗੇ ਗਈ ਤਾਂ ਉੱਥੇ ਜਾ ਕੇ ਇਹਨੂੰ ਹੋਰ ਗਾਈਡੈਂਸ ਮਿਲਦੀ ਗਈ, ਕਿਉਂਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੰਨੀ ਕੀ ਸਹੂਲਤ ਸੀਗੀ ਕਿ ਅਸੀਂ ਇਹਨੂੰ ਆਮ ਖੇਡਾਂ ਦੇ ਵਿੱਚ ਹੀ ਲਾ ਸਕਦੇ ਸੀ। ਜਿਹੜੀ ਖੇਡ ਇਹਨੇ ਚੁਣੀ ਡਰੈਗਨ ਬੋਟ ਵਾਲੀ, ਉਹ ਸਾਡੇ ਕੋਲ ਹੈ ਨਹੀਂ ਸੀਗੀ। ਪਰ ਅੱਗੇ ਜਿਵੇਂ ਇਹ ਮਿਹਨਤੀ ਵੀ ਸੀ, ਅਨੁਸ਼ਾਸਨ ਦੇ ਵਿੱਚ ਵੀ ਰਹਿੰਦੀ ਸੀ, ਤਾਂ ਇਹਦੀ ਉਸ ਨੂੰ ਮਿਹਨਤ ਨੂੰ ਫੁੱਲ ਪਏ ਤੇ ਅੱਜ ਇਹ ਕੁੜੀ ਹੈ ਜਿਹੜੀ ਅੱਜ ਲੇਬਰ ਅਫਸਰ ਦੇ ਮੁਕਾਮ ਤੱਕ ਪਹੁੰਚੀ ਹੈ। ਇਹ ਪਹਿਲੀ ਵਾਰ ਦੇਖਿਆ ਦੇਖੋ ਕਿ ਆਮ ਘਰ ਦੇ ਬੱਚਾ ਜਿਹਨੇ ਆਪਾਂ ਕਹਿ ਦਈਏ ਕਿ ਕੋਈ ਕੋਚਿੰਗ ਨਹੀਂ ਲਿੱਤੀ, ਕੋਈ ਸਿਫਾਰਸ਼ ਨਹੀਂ ਸੀਗੀ, ਆਪਣੀ ਮਿਹਨਤ ਦੇ ਬਲ ਤੇ, ਆਪਣੀ ਖੇਡ ਦੇ ਬਲਬੂਤੇ ਦੇ ਆਧਾਰ ਤੇ ਇਸ ਮੁਕਾਮ ਤੇ ਪਹੁੰਚੀ। ਇਸ ਲਈ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ 'ਚ।
ਵੀਰੇ, ਇਹਨਾਂ ਦੇ ਪਾਪਾ ਹੈਗੇ ਸੀ ਡਰਾਈਵਰ। ਅਸੀਂ ਬਸ ਛੋਟੇ ਲੈਵਲ ਤੋਂ ਉੱਠ ਕੇ ਹੌਲੀ ਹੌਲੀ ਪੜ੍ਹਾਈ ਕਰਾਈ, ਪੜ੍ਹਾਈ ਕਰਾ ਕੇ ਬਾਹਰ ਤੋਰਿਆ ਵੀ ਕੁਛ ਬਣਨਗੇ ਬੱਚੇ। ਖੁਸ਼ੀ ਸੀਗੀ ਵੀ ਚੱਲ ਕਦੋਂ ਕ ਕਦੇ ਤਾਂ ਮਿਲੂਗੀ ਹਨਾ, ਵੀ ਜਦੋਂ ਪੜ੍ਹ ਕੇ ਲਿਖ ਕੇ ਕੁਛ ਬਣਨਗੇ ਬੱਚੇ, ਮਾਂ ਬਾਪ ਨੂੰ ਖੁਸ਼ੀ ਹੋਊਗੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜਿਹਨੇ ਬੱਚੀ ਨੇ ਸਾਰੇ ਪਿੰਡ ਦਾ ਨਾਮ ਰੋਸ਼ਨ ਕੀਤਾ, ਮਾਂ ਬਾਪ ਦਾ, ਸਾਰੇ ਪਿੰਡ ਦਾ, ਸਾਰੇ ਪੰਜਾਬ ਦਾ। ਇਹ ਤਾਂ ਬਸ ਇਸੇ ਤਰ੍ਹਾਂ ਹੀ ਨੌਕਰੀ ਕਹਿੰਦੀ ਸੀ ਵੀ ਮੈਂ ਕੁਛ ਤਾਂ ਇੰਸਪੈਕਟਰ ਬਣਨਾ, ਉਹੀ ਖੁਸ਼ੀ ਜਿਹੜੀ ਇਹਦੀ ਹੈਗੀ ਸੀ ਉਹੀ ਮਿਲ ਗਈ ਇਹਨੂੰ। ਕੰਮ ਤਾਂ ਬਸ ਇਹ ਵੀ ਸੋਚਦੇ ਸੀਗੇ ਵੀ ਤਿਆਰੀ ਕਰੀ ਜਾਂਦੇ ਸੀਗੇ ਵੀ ਕਦੇ ਤਾਂ ਮਹਾਰਾਜ ਸੁਣੂਗਾ, ਮਹਾਰਾਜ ਤੇ ਭਰੋਸਾ ਸੀਗਾ ਵੀ ਕਦੇ ਤਾਂ ਮਹਾਰਾਜ ਫਲ ਦਊਗਾ। ਇਹਨਾਂ ਦਾ ਧੰਨਵਾਦ ਕਰਦੇ ਆਂਗੇ ਪੰਜਾਬ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਜੀ, ਜਿਨ੍ਹਾਂ ਨੇ ਸਪੋਰਟ ਕੀਤੀ।
ਅੱਜ ਮੈਂ ਕਿਹੜਾ ਹਲਕਾ ਮਹਿਲ ਕਲਾਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬੇਟੀ ਨੇ ਪਹਿਲਾਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ। ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਰਿਟ ਦੇ ਆਧਾਰ ਤੇ ਤੇ ਜਿੱਥੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਅੱਜ ਸੰਦੀਪ ਕੌਰ ਜਿਹੜੇ ਬਜੀਤ ਕਲਾਂ ਦੀ ਬੇਟੀ ਆ ਤੇ ਇਹਦਾ ਫਾਦਰ ਸਾਹਿਬ ਨੇ ਇਹ ਡਰਾਈਵਰ ਰਹੇ ਨੇਗੇ, ਤੇ ਇੰਨੇ ਛੋਟੇ ਪਰਿਵਾਰ ਚ ਉੱਠ ਕੇ ਬਹੁਤ ਵੱਡੀ ਪੋਸਟ ਦੇ ਉੱਤੇ ਲੇਬਰ ਇੰਸਪੈਕਟਰ ਆ ਜਿਹੜੀ ਅੱਜ ਇਹ ਭਰਤੀ ਹੋਈ ਹੈ, ਨਿਯੁਕਤੀ ਪੱਤਰ ਇਹਨੂੰ ਮਿਲ ਗਿਆ ਤੇ ਟ੍ਰੇਨਿੰਗ ਵੀ ਹੋ ਗਈ ਇਹਦੀ। ਮੈਂ ਕਹਿਣ ਦਾ ਭਾਵ ਆ ਵੀ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਅੱਜ ਤੱਕ ਮੈਰਿਟ ਨਹੀਂ ਤੋੜੀ ਹੈਗੀ। ਜਿੰਨੇ ਵੀ ਬੱਚੇ ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ। ਪਹਿਲੀਆਂ ਸਰਕਾਰਾਂ ਮੌਕੇ ਕੀ ਹੁੰਦਾ ਸੀਗਾ, ਜਦੋਂ ਵੋਟਾਂ 'ਚ ਮੈਨੂੰ ਲੱਗਦਾ ਵੀ ਵੋਟਾਂ ਪੈਣੀਆਂ ਹੁੰਦੀ ਤਿੰਨ ਕੁ ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀ, ਜਿਹੜੀ ਨਵੀਂ ਸਰਕਾਰ ਆਉਂਦੀ ਸੀ ਉਹ ਹਟਾ ਦਿੰਦੀ ਸੀ। ਮੈਂ ਆਪ ਦੋ ਵਾਰੀ ਭਰਤੀ ਹੋਇਆ, ਇੱਕ ਵਾਰੀ ਨਹਿਰੀ ਪਟਵਾਰੀ ਭਰਤੀ ਹੋਇਆ, ਇੱਕ ਵਾਰੀ ਸੈਕਟਰੀ ਹੋਇਆ। ਕਹਿਣ ਦਾ ਭਾਵ ਜਿਹੜੀ ਨਵੀਂ ਸਰਕਾਰ ਆਉਂਦੀ ਸੀ ਉਹ ਕੱਢ ਦਿੰਦੀ ਸੀ। ਯਾਨੀ ਕਿ ਆਹ ਜਿਹੜੀਆਂ ਪੋਸਟਾਂ ਭਰੀਆਂ ਜਾਂਦੀਆਂ ਸੀ, ਗਰੀਬ ਤਾਂ ਇੱਕ ਤਾਂ ਉੱਥੇ ਪਹੁੰਚ ਹੀ ਨਹੀਂ ਸੀ ਸਕਦਾ, ਉੱਥੇ ਲੈ ਦੇ ਕੇ ਉਹਨਾਂ ਪੋਸਟਾਂ ਦੇ ਵਿੱਚ ਹੇਰਾਫੇਰੀ ਕਰ ਜਾਂਦੇ ਸੀ। ਯਾਨੀ ਕਿ ਮਾਨ ਸਾਹਿਬ ਨੇ ਸੱਠ ਹਜ਼ਾਰ ਤੋਂ ਵੀ ਵੱਧ ਨੌਕਰੀ ਆ ਜਿਹੜੀ ਤੇ ਪੰਜਾਬ ਦੇ ਵਿੱਚ ਪਹਿਲੇ ਤਿੰਨ ਸਾਲ 'ਚ ਦੇ ਚੁੱਕੇ ਆ। ਪੰਜਾਬ ਦਾ ਇੱਕ ਵੀ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੇਰਾ ਇੱਕ ਰੁਪਈਆ ਵੀ ਲੱਗਿਆ ਹੋਵੇ। ਆ ਸੰਦੀਪ ਕੌਰ ਆ, ਇੱਕ ਮੈਨੂੰ ਲੱਗਦਾ ਵੀ ਘਰੋਂ ਬੁਲਾ ਕੇ ਦੇਣ ਵਾਲੀ ਗੱਲ ਆ ਨੌਕਰੀ ਵੀ, ਇਹੀ ਆਪਦਾ ਬਿਆਨ ਕਰੂਗੀ। ਕਹਿਣ ਦਾ ਭਾਵ ਵੀ ਕਦੇ ਵੀ ਜਿੰਨੇ ਵੀ ਬੱਚੇ, ਕਈ ਬੱਚਿਆਂ ਨੂੰ ਦੋ ਦੋ ਵਾਰੀ ਨੌਕਰੀਆਂ ਮਿਲ ਗਈਆਂ।
ਮੈਂ ਆਪ ਦੋ ਦੋ ਨਿਯੁਕਤੀ ਪੱਤਰ ਦਿੱਤੇ ਕਈ ਬੱਚਿਆਂ ਨੂੰ, ਯਾਨੀ ਕਿ ਦੇਖੋ ਲੱਗਣਾ ਤਾਂ ਉਹਨੇ ਜਿਹੜਾ ਮੈਟ ਦੇ ਵਿੱਚ ਆਊਗਾ, ਯਾਨੀ ਕਿ ਕਦੀ ਮੈਟ ਨਹੀਂ ਤੋੜੀਗੀ, ਯਾਨੀ ਕਿ ਹਰੇਕ ਨੂੰ ਆਸ ਬਣੀ ਆ। ਇਹਨੂੰ ਦੇਖ ਕੇ, ਸਾਡੀ ਛੋਟੀ ਬੱਚੀ ਸੰਦੀਪ ਕੌਰ ਨੂੰ ਦੇਖ ਕੇ ਹੋਰ ਬੱਚੀਆਂ ਕਿੰਨੀਆਂ ਹੀ ਤਿਆਰ ਹੋਣਗੀਆਂ ਵੀ ਸਾਡਾ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ ਵਾ, ਉਹ ਤਿਆਰੀ ਕਰਨਗੀਆਂ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਉੱਚੇ ਅਹੁਦਿਆਂ ਤੇ ਜਾਣਗੀਆਂ। ਜਿਵੇਂ ਅੱਜ ਆਪਣੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ ਵੀ ਲੇਬਰ ਇੰਸਪੈਕਟਰ ਲੱਗਣਾ ਬਹੁਤ ਵੱਡੀ ਗੱਲ ਆ। ਏ ਗ੍ਰੇਡ ਦੇ ਵਿੱਚ ਇਹਨੂੰ ਅੱਜ ਨਿਯੁਕਤੀ ਪੱਤਰ ਮਿਲਿਆ ਵਾ।
ਨਹੀਂ ਜੀ, ਸਾਨੂੰ ਤਾਂ ਉਮੀਦ ਨਹੀਂ ਸੀਗੀ ਜੀ। ਇਹ ਤਾਂ ਕਾਂਸਟੇਬਲ ਦੀ ਤਿਆਰੀ ਕਰ ਰਹੀ ਸੀ ਚੰਡੀਗੜ੍ਹ, ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਕਿ ਲੇਬਰ ਇੰਸਪੈਕਟਰ ਦੀ ਇਹਨਾਂ ਦੀ ਉਹ ਨਿਕਲੀ ਜੋਬ ਤੇ ਬਹੁਤ ਖੁਸ਼ੀ ਹੋਈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮਾਨ ਧੰਨ- ਧੰਨਵਾਦ ਕਰਦੇ ਹਾਂ ਆਪਣੇ ਭਗਵੰਤ ਸਿੰਘ ਮਾਨ ਦਾ ਤੇ ਕੁਲਵੰਤ ਸਿੰਘ ਪੰਡੋਰੀ ਦਾ, ਤੇ ਜਿਨ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਸਾਨੂੰ ਐਡੀ ਵੱਡੀ ਮੁਕਾਮ ਤੇ ਪਹੁੰਚਾਇਆ ਜੀ।